ਸਿਸਟਮ ਆਪਣੇ ਆਪ ਨੂੰ ਛੁਪਾਉਣ ਦੇ ਲਈ, ਆਪਣੀ ਗਲਤੀਆਂ ਨੂੰ ਛੁਪਾਉਣ ਦੇ ਲਈ ਸਿਸਟਮ ਅੱਜ ਇਹ ਚੀਜ਼ ਤੇ ਧੱਕਾ ਕਰ ਰਿਹਾ। ਬਾਈ ਜੀ, ਜੇ ਜੰਗ ਰੁਕਵਾ ਸਕਦੇ ਆ ਦੇਸ਼ ਦੇ ਪ੍ਰਧਾਨ ਮੰਤਰੀ, ਸਾਡੀ ਕੇਂਦਰ ਸਰਕਾਰ, ਤਾਂ ਮੈਨੂੰ ਲੱਗਦਾ ਫਿਲਮ ਤਾਂ ਬਹੁਤ ਛੋਟੀ ਚੀਜ਼ ਆ।
ਕਿਸੇ ਨੂੰ ਮਤਲਬ ਜੇ ਦੱਸਣਾ ਵੀ ਹੋਵੇ ਤਾਂ ਕੋਈ ਸ਼ਬਦ ਨਹੀਂ ਉਹਨੂੰ ਦੱਸਣ ਲਈ ਵੀ ਦਿਲਜੀਤ ਕੀ ਚੀਜ਼ ਆ ਅੱਜ ਦੀ ਡੇਟ 'ਚ। ਜੇ ਉਹਦੇ ਨਾਲ ਐਡਾ ਵੱਡਾ ਧੱਕਾ ਹੋ ਸਕਦਾ ਹੈ, ਆਮ ਬੰਦੇ ਦੀ ਕੀ ਵੈਲਿਊ ਹੈ?
ਡਾਇਰੈਕਟਰ ਨੇ ਧੱਕਾ ਲੈ ਕੇ ਪੋਸਟ ਪਾਤੀ, ਦਿਲਜੀਤ ਨੇ ਮਾਫੀ ਮੰਗ ਲਈ, ਪਰ ਹੁਣ ਰੀਜ਼ਨ ਨਹੀਂ ਦੱਸੇ।
punjab 95 ਫਿਲਮ ਰਿਲੀਜ਼ ਨਹੀਂ ਹੋ ਰਹੀ, ਦਿਲਜੀਤ ਦੇ ਉਸ ਪੋਸਟ ਨੇ ਸਭ ਦਾ ਦਿਲ ਮਾਯੂਸ ਕੀਤਾ। ਰਾਜਦੀਪ, punjab 95 ਫਿਲਮ ਜਿਹੜੀ ਆ ਉਹ ਹੁਣ ਡਿਲੇ ਹੋ ਚੁੱਕੀ ਹੈ ਤੇ ਜਿਹੜਾ ਦਿਲਜੀਤ ਨੇ ਇੱਕ ਪੋਸਟ ਪਾਈ ਕਿ ਵੀ ਆਰ ਸੋਰੀ, ਜਿਹੜੀ ਸਾਡੇ ਹੱਥ 'ਚ ਵੀ ਚੀਜ਼ਾਂ ਨਹੀਂ ਹੈ ਤਾਂ ਉਹ ਡਿਲੇ ਕਰਨੀ ਪੈਣੀ ਹੈ ਸਾਨੂੰ, ਹੋਰ ਕੋਈ ਹੱਲ ਨਹੀਂ ਹੈਗਾ। ਕਿਉਂ ਹੋ ਰਹੀ ਹੈ, ਕੀ ਕਾਰਨ ਹੈ?
ਦੇਖੋ, ਇਸ ਗੱਲ ਦੇ ਕਾਰਨ ਹਲੇ ਤੱਕ ਕਿਸੇ ਕੋਲ ਵੀ ਨਹੀਂ ਹੈਗੇ। ਨਾ ਤਾਂ ਦਿਲਜੀਤ ਨੇ, ਨਾ ਹੀ ਉਹਨਾਂ ਦੀ ਟੀਮ ਦੇ ਵੱਲੋਂ, ਨਾ ਹੀ ਫਿਲਮ ਦੇ ਡਾਇਰੈਕਟਰ ਦੇ ਵੱਲੋਂ ਇਹ ਕਲੀਅਰ ਕੀਤਾ ਗਿਆ ਕਿ ਕਿਉਂ ਮਾਫੀ ਮੰਗਣੀ ਪੈ ਗਈ। ਸਵਾਲ ਬਹੁਤ ਬਣ ਰਹੇ ਨੇ, ਕਿਉਂਕਿ ਦਿਲਜੀਤ ਇੱਕ ਬਹੁਤ ਹੀ ਸੀਨੀਅਰ ਆਰਟਿਸਟ ਨੇ, ਬਹੁਤ ਅੱਛੀ ਉਹਨਾਂ ਦੇ ਕੋਲ ਟੀਮ ਆ। ਸੋਨਾਲੀ ਸਿੰਘ ਦੀ ਆਪਾਂ ਹਮੇਸ਼ਾ ਹੀ ਜ਼ਿਕਰ ਕਰਦੇ ਹਾਂ ਕਿ ਉਹਨਾਂ ਦੀ ਜੋ ਮੈਨੇਜਰ ਆ ਬਹੁਤ ਅੱਛੀ ਆ, ਤੇ ਮੈਨੂੰ ਨਹੀਂ ਲੱਗਦਾ ਕਿ ਉਹਨਾਂ ਦੀ ਟੀਮ ਨੇ ਬਿਨਾਂ ਵੈਰੀਫਾਈ ਕੀਤੇ ਤੋਂ, ਕਲੈਰੀਫਿਕੇਸ਼ਨ ਤੋਂ ਬਿਨਾਂ ਉਹਨਾਂ ਨੇ ਪਹਿਲਾਂ ਪੋਸਟ ਪਾਈ ਆ ਹੋਵੇ ਕਿ ਅਸੀਂ ਫਿਲਮ ਵਰਲਡ ਵਾਈਡ ਰਿਲੀਜ਼ ਕਰਨ ਜਾ ਰਹੇ ਹਾਂ, ਉਹ ਵੀ ਬਿਨਾਂ ਕਿਸੇ ਕੱਟ ਤੋਂ।
ਬਿਲਕੁਲ।
ਤਾਂ ਇਹੋ ਜਿਹੀ ਪੋਸਟ ਦੇਖੋ ਆਮ ਬੰਦਾ ਪਾਉਂਦਾ ਤਾਂ ਆਪਾਂ ਸੋਚ ਸਕਦੇ ਹਾਂ ਕਿ ਯਾਰ ਬੰਦੇ ਨੇ ਵੈਸੇ ਪਾਤੀ ਹੋ ਐਕਸਾਈਟਡ ਹੋ ਕੇ ਜਾਂ ਪ੍ਰੋਪਰ ਚੈੱਕ ਨਹੀਂ ਕੀਤਾ, ਪਰ ਜਦੋਂ ਇਦਾਂ ਦੀਆਂ ਟੀਮ ਹੁੰਦੀਆਂ ਨੇ ਤਾਂ ਉਹ ਪੂਰਾ ਵੈਰੀਫਾਈ ਕਰਕੇ ਹੀ ਹੁੰਦਾ ਗਿਆ। ਹਾਲਾਂਕਿ ਉਸ ਦੇ ਵਿੱਚ ਇਹ ਵੀ ਪੱਖ ਬਾਅਦ ਸਾਹਮਣੇ ਆਇਆ ਸੀ ਕਿ ਹਾਲੇ ਤੱਕ ਇੰਡੀਆ ਦੇ ਵਿੱਚ ਜਿਹੜੀ ਝੰਡੀ ਉਹਨਾਂ ਨੂੰ ਨਹੀਂ ਮਿਲੀ ਸੀ, ਸੈਂਸਰ ਬੋਰਡ ਦੇ ਵੱਲੋਂ ਨਹੀਂ ਕੀਤਾ ਗਿਆ ਕਿ ਇੰਡੀਆ 'ਚ ਫਿਲਮ ਰਿਲੀਜ਼ ਨਹੀਂ ਹੋ ਰਹੀ ਸੀ।
ਨਹੀਂ, ਬਿਲਕੁਲ। ਜਦੋਂ ਆਪਾਂ ਸ਼ਾਇਦ ਕਿਤੇ ਬੈਠੇ ਸੀਗੇ ਉਦੋਂ ਇੱਕ ਕਲਾਕਾਰ ਨੇ ਗੱਲ ਵੀ ਕੀਤੀ ਸੀਗੀ ਕਿ ਮਾਰਚ ਦੇ ਵਿੱਚ ਇਹ ਫਿਲਮ ਰਿਲੀਜ਼ ਹੋ ਰਹੀ ਹੈ ਜ਼ੀ ਦੇ ਪਲੇਟਫਾਰਮ ਤੇ ਸ਼ਾਇਦ।
ਬਿਲਕੁਲ, OTT ਵੱਲ ਤਾਂ ਵਧਣਾ ਪਊਗਾ ਨਾ, ਕਿਉਂਕਿ ਹੁਣ ਮੇਕਰਸ ਦੇ ਕੋਲੇ ਕੋਈ ਆਪਸ਼ਨ ਨਹੀਂ ਬਚੀ। ਜਗਪ੍ਰੀਤ, ਇਹ ਬਹੁਤ ਵੱਡਾ ਟੌਪਿਕ ਆ, ਇਹ ਸਾਡੇ ਪੰਜਾਬ ਦਾ ਦੁਖਾਂਤ ਆ, ਕਾਲੇ ਦੌਰ ਦੀ ਸੱਚਾਈ ਆ ਇਹ, ਤੇ ਸਿਸਟਮ ਦੀ ਫੇਲੀਅਰ ਆ। ਸਿਸਟਮ ਆਪਣੇ ਆਪ ਨੂੰ ਛੁਪਾਉਣ ਦੇ ਲਈ, ਆਪਣੀ ਗਲਤੀਆਂ ਨੂੰ ਛੁਪਾਉਣ ਦੇ ਲਈ ਸਿਸਟਮ ਅੱਜ ਇਹ ਚੀਜ਼ ਤੇ ਧੱਕਾ ਕਰ ਰਿਹਾ। ਫਿਲਮ ਦੇ ਡਾਇਰੈਕਟਰ ਦੇ ਵੱਲੋਂ ਆਪਣੀ ਜਿਹੜੀ ਪੋਸਟ ਪਾਈ ਗਈ ਹੈ ਉਹਦੇ ਉੱਤੇ ਵੀ ਲਿਖਿਆ ਗਿਆ ਧੱਕਾ,
ਬਿਲਕੁਲ, punjab 95 releasing 7th Feb world wide ਲਿਖਿਆ ਹੋਇਆ, ਉਹਦੇ ਉੱਤੇ ਕ੍ਰਾਸ ਮਾਰਿਆ ਹੋਇਆ ਤੇ ਥੱਲੇ ਧੱਕਾ ਲਿਖਿਆ ਹੋਇਆ ਵੀ ਇਹ ਧੱਕਾ ਹੋ ਰਿਹਾ।
ਕਾਂਟੇ ਮਾਰੇ ਹੋਏ ਆ, ਕ੍ਰੋਸ ਮਾਰਿਆ ਹੋਇਆ। ਤਾਂ ਬਿਲਕੁਲ ਦੇਖੋ ਨਾ, ਇਤਿਹਾਸ ਦੁਹਰਾਇਆ ਜਾ ਰਿਹਾ। ਜਿਸ ਬਾਇਓਪਿਕ ਦੇ ਉੱਤੇ, ਜਿਸ ਕਹਾਣੀ ਦੇ ਉੱਤੇ ਇਹ ਫਿਲਮ ਬਣੀ punjab 95, ਭਾਈ ਜਸਵੰਤ ਸਿੰਘ ਖਾਲੜਾ। ਜਸਵੰਤ ਸਿੰਘ ਖਾਲੜਾ ਦਾ ਜੇ ਅਸੀਂ ਜੀਵਨ ਦੇਖੀਏ, ਉਹਨਾਂ ਦੀ ਜੋ ਹਿਸਟਰੀ ਦੇਖੀਏ, ਤਾਂ ਬਿਲਕੁਲ ਇਤਿਹਾਸ ਨੂੰ ਦੁਹਰਾਇਆ ਜਾ ਰਿਹਾ।
ਜਦੋਂ ਜਸਵੰਤ ਸਿੰਘ ਖਾਲੜਾ ਨੇ ਪੰਜਾਬ ਦੇ ਵਿੱਚ 84 ਤੋਂ ਲੈ ਕੇ 95 ਤੱਕ ਦੇ ਦੌਰ ਤੱਕ ਜਿਹੜੇ ਮੁੰਡਿਆਂ ਨੂੰ ਕੋਹ ਕੋਹ ਕੇ ਪੁਲਿਸ ਦੇ ਵੱਲੋਂ ਮਾਰਿਆ ਗਿਆ, ਸਿੱਖ ਧੀ ਪੁੱਤ ਘਰਾਂ ਚੋਂ ਗਏ, ਹਜੇ ਤੱਕ ਵਾਪਸ ਨਹੀਂ ਪਰਤੇ, ਜਾਂ ਜਿਨ੍ਹਾਂ ਨੂੰ ਅਣਪਛਾਤੀਆਂ ਲਾਸ਼ਾਂ ਕਹਿ ਕੇ ਸੰਸਕਾਰ ਪੁਲਿਸ ਨੇ ਕਰ ਦਿੱਤਾ, ਉਹਨਾਂ ਦੀ ਖੋਜ ਕੀਤੀ, ਰਿਸਰਚ ਕੀਤੀ ਤੇ ਇੱਕ 25,000 ਦਾ ਅੰਕੜਾ ਜਿਹੜਾ ਵਰਲਡ ਵਾਈਡ ਉਹਨਾਂ ਨੇ ਰੱਖਿਆ। ਹੁਣ ਦੇਖੋ, ਜਦੋਂ 25,000 ਦੀ ਰਿਪੋਰਟ ਭਾਈ ਜਸਵੰਤ ਸਿੰਘ ਖਾਲੜਾ ਨੇ ਤਿਆਰ ਕੀਤੀ ਸੀਗੀ, ਤਾਂ ਮੈਂ ਡਿਟੇਲ ਦੇ ਵਿੱਚ ਥੋੜ੍ਹਾ ਜਿਹਾ ਇਹ 'ਚ ਨਹੀਂ ਜਾਣਾ ਚਾਹੁੰਦਾ ਹੈਗਾ, ਕਿਉਂਕਿ ਪੂਰੀ ਹਿਸਟਰੀ ਜੇ ਅਸੀਂ ਸੁਣਾਉਣ ਲੱਗ ਜਾਈਏ ਤਾਂ ਕਾਫੀ ਲੰਬਾ ਜਿਹੜਾ ਆਪਣਾ ਪ੍ਰੋਗਰਾਮ ਚਲਾ ਜਾਊਗਾ, ਪਰ ਮੈਂ ਥੋੜ੍ਹਾ ਸ਼ਾਰਟ ਦੇ ਵਿੱਚ ਜ਼ਰੂਰ ਦੱਸਾਂਗਾ ਕਿ ਇਤਿਹਾਸ ਕਿਵੇਂ ਦੁਹਰਾਇਆ ਗਿਆ ਨਾ। ਤਾਂ ਉਹ ਰਿਪੋਰਟ ਨੂੰ ਪੰਜਾਬ ਦੇ ਅੰਦਰ, ਇੰਡੀਆ ਦੇ ਅੰਦਰ ਜਿਹੜਾ ਕਿਸੇ ਨੇ ਵੀ ਸੁਣਨ ਤੋਂ ਇਨਕਾਰ ਕਰਤਾ ਸੀ, ਸਾਡੇ ਮੀਡੀਆ ਦੇ ਵੱਲੋਂ, ਸਾਡੇ ਰਾਜਨੀਤਿਕ ਲੀਡਰਾਂ ਦੇ ਵੱਲੋਂ, ਅਦਾਲਤਾਂ ਤੱਕ ਉਹ ਗਏ, ਹਾਈ ਕੋਰਟ ਦਾ ਉਹਨਾਂ ਨੇ ਰੁਖ ਕੀਤਾ, ਸੁਪਰੀਮ ਕੋਰਟ ਦਾ ਰੁਖ ਕੀਤਾ।
ਹਾਈ ਕੋਰਟ, ਬਿਲਕੁਲ
ਤੁਸੀਂ ਦੇਖੋ, ਜਦੋਂ ਸਾਰੇ ਰਸਤੇ ਬੰਦ ਹੋ ਗਏ ਤਾਂ ਉਹ ਕੈਨੇਡਾ ਜਾਂਦੇ ਨੇ।
ਬਿਲਕੁਲ
ਕੈਨੇਡਾ ਜਾ ਕੇ ਉਹਨਾਂ ਨੇ ਦੁਨੀਆ ਦੇ ਵਿੱਚ ਆਪਣੀ ਉਹ ਗੱਲ ਰੱਖੀ ਕਿ ਇਹ ਪੰਜਾਬ ਦੇ ਅੰਦਰ ਹੋਇਆ, ਤਾਂ ਉਹਨਾਂ ਨੂੰ ਬਾਹਰ ਜਾਣਾ ਪਿਆ। ਤਾਂ ਅੱਜ ਜਦੋਂ diljit dosanjh ਜਾਂ ਮੇਕਰਸ ਦੇ ਵੱਲੋਂ ਜਦੋਂ ਇਹ ਫਿਲਮ ਉਹਨਾਂ ਦੀ ਹਿਸਟਰੀ ਬਣਾਈ ਗਈ, ਤਾਂ ਉਹਨਾਂ ਦੇ ਨਾਲ ਵੀ ਸੇਮ ਚੀਜ਼ਾਂ ਦੁਹਰਾਈਆਂ ਗਈਆਂ। ਮਤਲਬ ਕਿ ਆਪਾਂ ਇਹ ਨਹੀਂ ਕਹਿ ਸਕਦੇ ਕਿ ਯਾਰ ਉਹ ਦੌਰ ਚਲਾ ਗਿਆ। ਅੱਜ ਵੀ 95 ਦਾ, 1990 ਦਾ ਉਹ ਦੌਰ ਸਾਨੂੰ ਦੁਬਾਰੇ ਚੇਤੇ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਮੇਂ ਦੇ ਵੱਲੋਂ, ਹਕੂਮਤ ਦੇ ਵੱਲੋਂ ਦੌਰ ਚੇਤੇ ਕਰਾਇਆ ਜਾ। ਪਹਿਲਾਂ ਤਾਂ ਇੰਡੀਆ ਦੇ ਵਿੱਚ ਲੋਕੀ ਉਹਨਾਂ ਨੇ ਜੀ ਸੋਚਿਆ ਵੀ ਚਲੋ ਅਸੀਂ ਬਾਹਰ ਕਰਦੇ ਹਾਂ, ਕਿਉਂਕਿ ਇਸ ਗੱਲ ਬਹੁਤ ਵੱਡਾ ਇਹ, ਇਸ ਬਹੁਤ ਵੱਡਾ ਇਹ ਦੁਨੀਆ ਨੂੰ ਪਤਾ ਲੱਗਣਾ ਚਾਹੀਦਾ ਕਿ ਅਸਲ ਦੇ ਵਿੱਚ ਪੰਜਾਬ ਦੇ ਨਾਲ ਵਾਪਰਿਆ ਕੀ ਆ, ਪੰਜਾਬ ਕਿਸ ਹਾਲਾਤਾਂ ਦੇ ਵਿੱਚੋਂ ਨਿਕਲਿਆ।
ਬਿਲਕੁਲ, ਮੁੱਦਾ ਬਹੁਤ ਵੱਡਾ।
ਹੁਣ ਪਰ ਪਤਾ ਨਹੀਂ ਕੀ ਕਾਰਨ ਬਣੇ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਕਿ ਜਿਹੜੀ ਸਾਡੀ ਸਰਕਾਰ ਆ, ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਆਪਣੇ ਬਿਆਨਾਂ 'ਚ ਕਹਿੰਦੇ ਕਿ ਮੈਂ ਯੂਕਰੇਨ ਦੀ ਜੰਗ ਰੁਕਵਾ ਕੇ ਤੇ ਉੱਥੋਂ ਭਾਰਤੀਆਂ ਨੂੰ ਕੱਢ ਲਿਆਉਣਾ।
ਬਿਲਕੁਲ
ਠੀਕ ਹੈ ਜੀ, 2 ਘੰਟੇ ਉਹ ਕਹਿੰਦੇ ਮੈਂ ਜੰਗ ਰੁਕਵਾਤੀ। ਬਾਈ ਜੀ, ਜੇ ਜੰਗ ਰੁਕਵਾ ਸਕਦੇ ਆ ਦੇਸ਼ ਦੇ ਪ੍ਰਧਾਨ ਮੰਤਰੀ, ਸਾਡੀ ਕੇਂਦਰ ਸਰਕਾਰ, ਤਾਂ ਮੈਨੂੰ ਲੱਗਦਾ ਫਿਲਮ ਤਾਂ ਬਹੁਤ ਛੋਟੀ ਚੀਜ਼ ਆ। ਇਹ ਵੀ ਇੱਕ ਪੱਖ ਹੋ ਸਕਦਾ, ਕਿਉਂਕਿ ਜਦੋਂ ਮੈਨੂੰ ਲੱਗਦਾ ਦੇਸ਼ਾਂ ਦੀ ਨਾ ਇੱਕ ਸੰਧੀ ਆ, ਹਰ ਇੱਕ ਦੇਸ਼ ਅੱਜ ਜਿਹੜਾ ਇੱਕ ਦੂਜੇ ਦੇ ਨਾਲ ਮਿਲ ਕੇ ਹੀ ਚੱਲ ਰਿਹਾ ਹੈਗਾ।
ਬਿਲਕੁਲ ਬਿਲਕੁਲ
ਖਾਸ ਤੌਰ ਦੇ ਉੱਤੇ ਕੈਨੇਡਾ ਦੀ ਗੱਲ ਕੀਤੀ ਜਾਵੇ, ਕੈਨੇਡਾ ਦੇ ਪਿੱਛੇ ਜੇ ਸਬੰਧ ਵਿਗੜੇ ਵੀ ਸੀ, ਜਸਟਿਨ ਟਰੂਡੋ ਨੇ ਤਾਂ ਅਸਤੀਫਾ ਹੀ ਉਹਨਾਂ ਨੇ ਦੇ ਦਿੱਤਾ।
ਬਿਲਕੁਲ।
ਤਾਂ ਮੈਨੂੰ ਲੱਗਦਾ ਇਹ ਵੀ ਇੱਕ ਕਾਰਨ ਹੋ ਸਕਦਾ ਕਿ ਜਿਹੜਾ ਬਾਹਰ ਇਸ ਮੂਵੀ ਨੂੰ ਹੋ ਸਕਦਾ ਕੇਂਦਰ ਸਰਕਾਰ ਤੋਂ ਕੋਈ ਪ੍ਰੈਸ਼ਰ ਗਿਆ ਹੋਵੇ, ਕਿਉਂਕਿ ਉਹਨਾਂ ਨੂੰ ਲੱਗਿਆ ਹੋਵੇ ਯਾਰ ਜਦੋਂ ਇੰਡੀਆ ਇਸ ਚੀਜ਼ ਨੂੰ ਰੋਕ ਰਿਹਾ ਹੈਗਾ ਤਾਂ ਫਿਰ ਅਸੀਂ ਕਿਉਂ ਕਰੀਏ। ਪਰ
ਨਹੀਂ, ਪਰ ਮੈਨੂੰ ਜਿਹੜਾ ਦੁੱਖ ਹੁੰਦਾ ਨਾ ਰਾਜਦੀਪ, ਉਹ ਇਹ ਗੱਲ ਸੋਚ ਕੇ ਹੁੰਦਾ, ਜਦੋਂ ਐਡੇ ਵੱਡੇ ਕਲਾਕਾਰ, ਇੱਕ ਸੁਪਰਸਟਾਰ ਅੱਜ ਦਿਲਜੀਤ, ਕਿਸੇ ਨੂੰ ਮਤਲਬ ਜੇ ਦੱਸਣਾ ਵੀ ਹੋਵੇ ਤਾਂ ਕੋਈ ਸ਼ਬਦ ਨਹੀਂ ਹੈ ਉਹਨੂੰ ਦੱਸਣ ਲਈ ਵੀ ਦਿਲਜੀਤ ਕੀ ਚੀਜ਼ ਆ ਅੱਜ ਦੀ ਡੇਟ 'ਚ। ਜੇ ਉਹਦੇ ਨਾਲ ਐਡਾ ਵੱਡਾ ਧੱਕਾ ਹੋ ਸਕਦਾ ਹੈ, ਆਮ ਬੰਦੇ ਦੀ ਕੀ ਵੈਲਿਊ ਹੈ? ਫਿਰ ਆਪਾਂ ਕਹਿ ਦਿੰਦੇ ਆ ਬਿਜ਼ਨਸ ਲੋਕ ਇੱਥੇ ਨਹੀਂ ਕਰਦੇ, ਲੋਕ ਬਾਹਰ ਜਾ ਰਹੇ ਹੈ, ਲੋਕ ਇੱਥੇ ਰਹਿ ਕੇ ਰਾਜੀ ਨਹੀਂ। ਤਾਂ ਫਿਰ ਜੇ ਉਹਦੇ ਨਾਲ ਐਡਾ ਵੱਡਾ ਧੱਕਾ ਹੋ ਸਕਦਾ ਹੈ ਤੇ ਆਮ ਬੰਦੇ ਦੀ ਕੀ ਵੈਲਿਊ ਹੈ? ਜਿਸ ਨਾਮੋਸ਼ੀ ਨਾਲ, ਜਿਸ ਦਰਦ ਨਾਲ ਉਹਨੇ ਪੋਸਟ ਪਾਈ ਕਿ ਸੌਰੀ ਵੀ ਜਿਹੜੀਆਂ ਸਾਡੇ ਕੰਟਰੋਲ 'ਚ ਹੀ ਨਹੀਂ ਹੈ ਚੀਜ਼ਾਂ, ਤਾਂ ਉਹ ਉਹਨਾਂ ਕਰਕੇ ਫਿਲਮ ਰਿਲੀਜ਼ ਨਹੀਂ ਹੋ ਰਹੀ, ਡਿਲੇ ਹੈ।
ਹੂੰ
ਇੱਕ ਜਦੋਂ ਤੁਸੀਂ ਐਡੇ ਵੱਡੇ ਟੌਪਿਕ ਤੇ, ਐਡੇ ਵੱਡੇ ਜਿਹੜਾ ਮਸਲਾ ਹੋਇਆ ਪੰਜਾਬ ਦੇ ਵਿੱਚ ਵਾਪਰਿਆ, 25,000 ਤੋਂ ਉੱਤੇ ਨੌਜਵਾਨ ਤੁਸੀਂ ਮਾਰ ਕੇ ਸੁੱਟ ਤੇ, ਉਹਦੇ ਉੱਤੇ ਜੇ ਕੋਈ ਫਿਲਮ ਬਣਾਵੇ ਤੁਸੀਂ, ਠੀਕ ਹੈ, ਤੁਸੀਂ ਸੈਂਸਰ ਬੋਰਡ ਤੇ ਕਿਹਾ ਕੱਟ ਲੱਗੋ, 120 ਕੱਟ ਲੱਗਣੇ ਚਾਹੀਦੇ ਹੈ, ਕੋਈ ਕਹਿੰਦਾ 95 ਕੱਟ ਲੱਗਣੇ ਚਾਹੀਦੇ ਹੈ, ਤੁਹਾਡੇ ਕੋਲ ਕੋਈ ਰਾਈਟ ਨਹੀਂ ਹੈ।
ਹੂੰ
ਅਗਲਾ ਕਹਿੰਦਾ ਮੈਂ ਫਿਲਮ ਹੀ ਨਹੀਂ ਮਤਲਬ ਥੀਏਟਰ 'ਚ ਲਾਂਚ ਕਰਦਾ, ਮੈਂ OTT ਤੇ ਦੇ ਰਿਹਾ ਮੂਵੀ। ਹੁਣ OTT ਕਹਿੰਦਾ, OTT ਵੀ BJP ਦੇ ਰਾਜ ਸਭਾ ਮੈਂਬਰ ਦਾ ਹੈ, ਜਿੱਥੇ ਫਿਲਮ ਰਿਲੀਜ਼ ਹੋਣੀ ਸੀ।
ਹੂੰ
ਜ਼ੀ ਗਰੁੱਪ ਦਾ ਮਾਲਕ ਕੌਣ ਹੈ ਸਭ ਨੂੰ ਪਤਾ ਹੈ।
ਹੂੰ
ਪਰ ਜਦੋਂ ਉੱਥੇ ਵੀ ਨਹੀਂ ਹੋਇਆ, ਹੁਣ ਵਰਲਡ ਵਾਈਡ ਕੀ ਦਿੱਕਤ ਆਈ, ਕੀ ਚੀਜ਼ਾਂ ਦਾ ਸਾਹਮਣਾ ਕਰਨਾ ਪਿਆ। ਜਿਹੜੇ ਲੋਕ ਇਹ ਕਹਿੰਦੇ ਆ ਵੀ ਦਿਲਜੀਤ ਇਲੂਮੀਨਾਤੀ ਹੈ, ਤੇ ਇਲੂਮੀਨਾਤੀਆਂ ਕੋਲ ਤਾਂ ਇੰਨੀ ਪਾਵਰ ਹੋਣੀ ਚਾਹੀਦੀ ਹੈ ਵੀ ਉਹ ਵਰਲਡ ਵਾਈਡ ਆਪਦੀ ਫਿਲਮ ਰਿਲੀਜ਼ ਕਰਾ ਸਕਣ।
ਹੂੰ
ਤਾਂ ਇੱਥੋਂ ਇਹ ਕਲੈਰਿਟੀ ਹੁੰਦੀ ਹੈ ਕਿ ਇਦਾਂ ਦਾ ਕੋਈ ਜਿਹੜੀ ਬਕਵਾਸ ਲੋਕ ਕਰਦੇ ਨੇ ਉਹ ਕੁਛ ਨਹੀਂ ਹੈ।
ਹੂੰ
ਦੂਜੀ ਗੱਲ ਇਹ ਹੈ, ਜਿਸ ਤਰੀਕੇ ਦੀ ਮਿਹਨਤ ਉਹਨਾਂ ਨੇ ਕੀਤੀ, ਜਿਸ ਤਰੀਕੇ ਦਾ ਟ੍ਰੇਲਰ ਆਪਾਂ ਦੇਖਿਆ, ਟ੍ਰੇਲਰ ਤਾਂ ਖੈਰ ਪੂਰਾ ਨਹੀਂ ਸੀ ਉਹ, ਆਪਾਂ ਉਹਨੂੰ ਟੀਜ਼ਰ ਕਹਿ ਸਕਦੇ ਹਾਂ ਵੀ ਇੱਕ ਦੇਖਣ 'ਚ ਫਿਲਮ ਕਿੱਦਾਂ ਦੀ ਨਜ਼ਰ ਆਊਗੀ, ਕਿ ਕਿਆ ਦਰਦ ਸੀ ਉਸ
ਟੀਜ਼ਰ ਕਹਿ ਸਕਦੇ। ਹੂੰ। ਅਸਲ 'ਚ ਨਾ ਮੈਨੂੰ ਇਹ ਵੀ ਸ਼ਾਇਦ ਇੱਕ ਕਾਰਨ ਲੱਗਦਾ, ਜੋ ਮੇਰੀ ਆਪਦੀ ਪਰਸਨਲ ਕੈਲਕੂਲੇਸ਼ਨ ਕਹਿੰਦੀ ਆ, ਦਿਲਜੀਤ ਨੇ ਟੀਜ਼ਰ ਪਾਇਆ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ, YouTube ਦੇ ਉੱਤੇ ਉਹ ਟੀਜ਼ਰ ਪਤਾ ਨਹੀਂ ਪਿਆ ਨਹੀਂ ਪਿਆ, ਉਹ ਵੀ ਕਲੈਰੀਫਾਈ ਨਹੀਂ ਹਜੇ ਤੱਕ ਹੈਗਾ।
ਨਹੀਂ, YouTube ਤੇ ਨਹੀਂ,
ਕੁਝ ਕਹਿੰਦੇ ਕਿ ਪਿਆ, ਕੁਝ ਕਹਿੰਦੇ ਨਹੀਂ ਪਿਆ। ਹਾਲਾਂਕਿ ਉਹ ਜਿਹੜਾ ਪਿਆ ਵੀ ਆ, ਮੈਨੂੰ ਲੱਗਦਾ ਉਹ ਜਿਵੇਂ ਤੁਸੀਂ ਮੈਨੂੰ ਦੱਸ ਰਹੇ ਸੀ ਕਿਤੇ ਬੈਠੇ ਸੀ ਵੀ ਉਹ ਲੋਕਾਂ ਨੇ ਚੱਕ ਚੱਕ ਕੇ ਪਾਇਆ ਸੀਗਾ, ਹਨਾ, ਡਾਊਨਲੋਡ ਕਰਕੇ ਪਾ ਦਿੰਦੇ ਆ।
ਚੱਕ ਚੱਕ ਕੇ ਪਾਇਆ ਹੋਇਆ ਜੀ।
ਪਰ ਉਹਦੇ ਇੰਸਟਾਗ੍ਰਾਮ ਦੇ ਉੱਤੇ ਪਾਏ ਇੱਕ ਟੀਜ਼ਰ ਨੇ ਐਡਾ ਤਹਿਲਕਾ ਮਚਾ ਕੇ ਰੱਖਤਾ। ਲੋਕਾਂ ਦੇ ਕਮੈਂਟ, ਲੋਕਾਂ ਦੀ ਸ਼ੇਅਰਿੰਗ, ਜਿਸ ਤਰੀਕੇ ਦੇ ਨਾਲ ਮੀਡੀਆ ਦੇ ਅੰਦਰ ਉਹ ਖਬਰਾਂ ਚੱਲੀਆਂ, ਮੈਨੂੰ ਲੱਗਦਾ ਕਿਤੇ ਨਾ ਕਿਤੇ ਸਰਕਾਰ ਉਸ ਚੀਜ਼ ਨੂੰ ਲੈ ਕੇ ਵੀ, ਜਿਹੜਾ ਪ੍ਰਸ਼ਾਸਨ ਆ, ਕਿਉਂਕਿ ਦੇਖੋ ਸੈਂਸਰ ਬੋਰਡ ਦੇ ਉੱਤੇ ਸਾਰੀ ਗੱਲ ਜਾਂਦੀ ਹੈ, ਸਰਕਾਰ ਤੇ ਗੱਲ ਜਾਊਗੀ, ਤਾਂ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ।
ਬਿਲਕੁਲ ਬਿਲਕੁਲ
ਥੋੜਾ ਜਿਹਾ ਨਾ ਮੈਂ ਪਿੱਛੇ ਜਾਣਾ ਚਾਹੁੰਦਾ ਦਿਲਜੀਤ ਦੀ ਹਿਸਟਰੀ ਦੇ ਅੰਦਰ।
ਜੀ,
ਦਿਲਜੀਤ ਨੇ ਪੰਜਾਬ 1984 ਵੀ ਕੀਤੀ, ਦਿਲਜੀਤ ਨੇ ਚਮਕੀਲੇ ਦੇ ਉੱਤੇ ਵੀ ਫਿਲਮ ਕੀਤੀ, ਅਮਰ ਸਿੰਘ ਚਮਕੀਲਾ, ਉਹਦਾ ਵੀ ਕਿੱਡਾ ਵਿਰੋਧ ਹੋਇਆ।
ਬਿਲਕੁਲ
ਜਦੋਂ ਪੰਜਾਬ 1984 ਬਣਾਈ ਸੀ, ਉਹ ਵੀ ਇਸੇ ਦੌਰ ਦੇ ਉੱਤੇ ਸੀਗੀ। 1984 ਦੀ ਉਹ ਕਹਾਣੀ ਦਿਖਾਈ, ਇੱਕ ਪਰਿਵਾਰ ਦੀ ਕਹਾਣੀ ਉਹਨਾਂ ਨੇ ਦਿਖਾਈ ਉਹਦੇ ਵਿੱਚ, ਉਦੋਂ ਵੀ ਬਹੁਤ ਕੰਟਰੋਵਰਸੀ ਉਹਨਾਂ ਨੂੰ ਲੈ ਕੇ ਹੋਈ ਸੀ, ਸਿਸਟਮ ਦੇ ਵੱਲੋਂ ਕੋਸ਼ਿਸ਼ ਕੀਤੀਆਂ ਗਈਆਂ।
ਬਿਲਕੁਲ
ਜੇ ਮੈਂ ਗਲਤ ਨਹੀਂ ਹੈਗਾ, ਸ਼ਾਇਦ ਉਹਦੇ ਵਿੱਚ ਵੀ ਮੈਨੂੰ ਲੱਗਦਾ ਕੱਟ ਲਗਾਏ ਗਏ ਸੀ ਸੈਂਸਰ ਬੋਰਡ ਦੇ ਵੱਲੋਂ।
ਬਿਲਕੁਲ ਬਿਲਕੁਲ ਲੱਗੇ।
ਤਾਂ ਦਿਲਜੀਤ ਸ਼ੁਰੂ ਤੋਂ ਹੀ ਇਹ ਚੀਜ਼ਾਂ ਕਰਦਾ ਹੈ ਤੇ ਉਹਨੂੰ ਪਤਾ ਵੀ ਆ, ਉਹਨਾਂ ਦੀ ਟੀਮ ਨੂੰ ਪਤਾ ਵੀ ਜੇ ਇਹ ਚੈਲੰਜਿੰਗ ਚੀਜ਼ਾਂ ਹੁੰਦੀਆਂ ਨੇ ਤੇ ਸਾਨੂੰ ਚੈਲੰਜ ਆਉਣਗੇ। ਪਰ ਉਹੀ ਗੱਲ ਰਹਿ ਜਾਂਦੀ ਹੈ, ਜਿਵੇਂ ਤੁਸੀਂ ਕਿਹਾ ਸੀ ਕਿ ਇੱਕ ਆਮ ਇਨਸਾਨ ਦੇ ਨਾਲ ਫਿਰ ਕੀ ਹੁੰਦਾ ਹੋਊਗਾ, ਇੱਕ ਸੁਪਰਸਟਾਰ ਜਿਹਨੂੰ ਦੇਸ਼ ਦਾ ਪ੍ਰਧਾਨ ਮੰਤਰੀ ਇਨਵਾਈਟ ਕਰ ਰਿਹਾ ਆਪਣੇ ਹਾਊਸ ਦੇ ਅੰਦਰ ਮਿਲਣ ਦੇ ਲਈ, ਜਿਹਨੂੰ ਸੈਲੀਬ੍ਰਿਟੀਆਂ ਇੰਨਾ ਪਿਆਰ ਦਿੰਦੀਆਂ ਨੇ, ਵਰਲਡ ਵਾਈਡ ਲੋਕ ਕਮਲੇ ਨੇ ਉਹਦੇ ਪਿੱਛੇ, ਪਾਗਲ ਨੇ।
ਬਿਲਕੁਲ।
ਕੈਨੇਡਾ ਦੇ ਪ੍ਰਾਈਮ ਮਿਨਿਸਟਰ ਆਉਂਦੇ ਨੇ ਸਟੇਜ ਦੇ ਉੱਤੇ, ਇੰਡੀਆ ਦੇ ਪ੍ਰਾਈਮ ਮਿਨਿਸਟਰ ਨੂੰ ਆਪਣੇ ਘਰ ਦੇ ਵਿੱਚ ਬੁਲਾਉਂਦੇ ਨੇ। ਉਹ ਕਿਹੜੀ ਜਿਸ ਕੰਟਰੀ ਦੇ ਵਿੱਚ ਜਾ ਰਿਹਾ, ਜਿਸ ਸਟੇਟ ਦੇ ਅੰਦਰ ਜਾ ਰਿਹਾ, ਉੱਥੇ ਦੁਨੀਆ ਉਹਦੀ ਦੀਵਾਨੀ ਹੋ ਜਾਂਦੀ ਹੈ। ਪਰ ਫਿਰ ਵੀ ਉਹਨੂੰ ਐਡਾ ਵੱਡਾ ਇੱਕ ਕਹਿ ਦਈਏ ਚੈਲੰਜ ਉਹਦੇ ਲਈ ਬਣ ਚੁੱਕਿਆ ਕਿ ਯਾਰ ਉਸ ਨੂੰ ਆਪਣੀ ਮੂਵੀ, ਹਾਲਾਂਕਿ ਉਹ ਪੰਜਾਬ ਤੇ ਬਣੀ ਆ। ਮੈਨੂੰ ਇਹ ਇੱਕ ਬੜੀ ਬੜੀ ਹੈਰਾਨੀ ਹੁੰਦੀ ਆ ਕਿ ਉਦੋਂ ਤਾਂ ਕਾਂਗਰਸ ਦੀ ਸਰਕਾਰ ਸੀ, ਵੀ ਅੱਜ ਬੀਜੇਪੀ ਦੀ ਸਰਕਾਰ ਆ।
ਬਿਲਕੁਲ।
ਹਾਲਾਂਕਿ ਜੇ ਬੀਜੇਪੀ ਕੰਗਨਾ ਰਣੌਤ ਦੀ ਐਮਰਜੈਂਸੀ ਮੂਵੀ ਨੂੰ ਕੇਂਦਰ ਸਰਕਾਰ ਦਾ ਸੈਂਸਰ ਬੋਰਡ ਰਿਲੀਜ਼ ਕਰ ਸਕਦਾ, ਉਸ ਨੂੰ ਪਰਮਿਸ਼ਨ ਦੇ ਸਕਦਾ, ਤਾਂ ਫਿਰ punjab 95 ਦੇ ਉੱਤੇ ਰੋਕ ਕਿਉਂ? ਇਹ ਬਹੁਤ ਵੱਡਾ ਸਵਾਲ ਆ।
ਨਹੀਂ ਨਹੀਂ, ਰੋਕ ਨਹੀਂ, ਉਹ ਕਹਿੰਦੇ ਕੱਟ ਲਾ ਲਓ, ਜਿਸ ਤਰੀਕੇ ਐਮਰਜੈਂਸੀ ਦੇ ਵਿੱਚ ਕੱਟ ਲਗਵਾਈ।
ਜਗਪ੍ਰੀਤ, ਤਾਂ ਰੋਕ ਹੀ ਹੋ ਜਾਂਦੀ ਹੈ ਨਾ। ਤੁਸੀਂ ਮੈਨੂੰ ਆਪ ਦੱਸੋ, 120 ਕੱਟ ਲਾ ਕੇ 2.5 ਘੰਟਿਆਂ ਦੀ ਮੂਵੀ ਦੇ ਵਿੱਚੋਂ 120 ਕੱਟ ਤੁਸੀਂ ਲਾ ਤੇ, ਮੇਕਰ ਜੋ ਕਹਾਣੀ ਦਿਖਾਉਣਾ ਚਾਹੁੰਦਾ ਸਮਝ ਨਹੀਂ ਆਉਂਦੀ।
ਨਹੀਂ, ਰੋਕ ਤਾਂ ਬਿਲਕੁਲ।
10 ਮਿੰਟ ਦੀ ਆਪਾਂ ਨਾ YouTube ਦੇ ਉੱਤੇ ਵੀਡੀਓ ਦੇਖ ਰਹੇ ਹੁੰਦੇ ਜਾਂ ਕੋਈ ਮੂਵੀ ਲਾਈ ਹੁੰਦੀ ਆ, ਆਪਣਾ 2 ਮਿੰਟਾਂ ਦੀ ਵੀ ਜੇ ਸਕਿਪ ਹੋ ਜੇ, ਆਪਾਂ ਸਾਰੀ ਕਹਾਣੀ ਡਿਸਟਰਬ ਹੋ ਜਾਂਦੀ ਹੈ।
ਨਹੀਂ, ਇਹ ਤਾਂ ਹੈ ਹੀ ਰਾਜਦੀਪ, ਜਿਸ ਤਰੀਕੇ ਨਾਲ ਵਤੀਰਾ ਹੋ ਰਿਹਾ। ਚਲੋ ਮੈਂ ਇੰਡੀਆ 'ਚ ਤਾਂ ਮੰਨ ਲਿਆ, ਚਲੋ ਸੈਂਸਰ ਬੋਰਡ ਨੇ ਧੱਕਾ ਕਰ ਲਿਆ ਜਾਂ ਕੱਟ ਲਾਤੇ, ਨਹੀਂ ਰਿਲੀਜ਼ ਕੀਤੀ ਇੰਡੀਆ 'ਚ, ਪਰ ਬਾਹਰ ਮੈਨੂੰ ਇਹ ਚੀਜ਼ ਨਹੀਂ ਸਮਝ ਆ ਰਹੀ ਕੀ ਦਿੱਕਤ ਹੋਈ, ਕਿਸ ਤਰੀਕੇ ਨਾਲ ਚੀਜ਼ਾਂ ਵਰਕ ਕਰਦੀਆਂ, ਕਿਉਂਕਿ ਬਾਹਰ ਤਾਂ ਤੁਸੀਂ ਵਰਲਡ ਵਾਈਡ ਰਿਲੀਜ਼ ਕਰ ਸਕਦੇ ਹੋ ਨਾ, ਇੰਡੀਆ 'ਚ ਨਹੀਂ ਹੋਈ। ਮੈਨੂੰ ਸਮਝ 'ਚ ਆ ਗਈ ਗੱਲ, ਇੰਡੀਆ 'ਚ OTT ਤੇ ਆਊਗੀ, ਬਾਅਦ 'ਚ ਆਊਗੀ, 2 ਮਹੀਨੇ ਬਾਅਦ ਆਊਗੀ, 3 ਮਹੀਨੇ ਬਾਅਦ ਆਊਗੀ, ਇਹ ਚੀਜ਼ ਸਮਝ 'ਚ ਆਉਂਦੀ ਹੈ। ਪਰ ਇਹੋ ਜਿਹੀ ਕਿਹੜੀ ਤਾਕਤ ਆ ਗਈ ਜਿਹਨੇ ਬਾਹਰ ਵੀ ਰੋਕਤਾ?
ਦੇਖੋ, ਇਹ ਤਾਂ ਰਾਜ ਕਹਿੰਦੇ ਜਾਂ ਤਾਂ ਦਲਜੀਤ ਭਾਈ ਜਾਣਦੇ ਆ, ਉਹਨਾਂ ਦੀ ਟੀਮ ਕੋਲੇ ਆ, ਜਾਂ ਭਾਈ ਜਸਵੰਤ ਸਿੰਘ ਖਾਲੜਾ ਦੀ ਧਰਮ ਪਤਨੀ ਉਹ ਜਾਣਦੇ ਹੋ ਸਕਦੇ ਆ ਇਸ ਦੇ ਬਾਰੇ। ਹਾਲਾਂਕਿ ਹਾਲੇ ਇਸ ਦੇ ਬਾਬਤ ਬਹੁਤ ਮੀਡੀਆ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਕਿ ਪਤਾ ਲਗਾਇਆ ਜਾਵੇ ਕੀ ਹੋਇਆ। ਡਾਇਰੈਕਟਰ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਦਲਜੀਤ ਦੀ ਟੀਮ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਭਾਈ ਜਸਵੰਤ ਸਿੰਘ ਖਾਲੜਾ ਦੀ ਧਰਮ ਪਤਨੀ ਦੇ ਨਾਲ ਗੱਲਬਾਤ ਹੋਈ, ਹੋਰ ਸਿੱਖ ਆਗੂਆਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਂ ਜਿਹੜੇ ਇਸ ਲਾਈਨ ਦੇ ਨਾਲ ਸੰਬੰਧਿਤ ਨੇ, ਤਾਂ ਹਾਲੇ ਤੱਕ ਇਹਦੇ ਰੀਜ਼ਨ ਨਹੀਂ ਕਿਸੇ ਨੂੰ ਪਤਾ। ਦੇਖੋ, ਡਾਇਰੈਕਟਰ ਨੇ ਧੱਕਾ ਲੈ ਕੇ ਪੋਸਟ ਪਾਤੀ, ਦਲਜੀਤ ਨੇ ਮਾਫੀ ਮੰਗ ਲਈ, ਪਰ ਹੁਣ ਰੀਜ਼ਨ ਨਹੀਂ ਦੱਸੇ।
ਪਰ
ਤੇ ਅਸੀਂ ਵੀ ਇਹੀ ਕੱਲ੍ਹ ਤੋਂ ਅਪੀਲ ਕਰ ਰਹੇ ਹਾਂ ਉਹਨਾਂ ਨੂੰ ਕਿ ਸਾਨੂੰ ਰੀਜ਼ਨ ਆਡੀਅੰਸ ਨੂੰ ਜ਼ਰੂਰ ਦੱਸੋ ਕਿ ਇਹਦੇ ਪਿੱਛੇ ਕਾਰਨ ਕੀ ਆ।
ਬਿਲਕੁਲ ਬਿਲਕੁਲ, ਜੇ ਆਡੀਅੰਸ ਨੂੰ ਪਤਾ ਲੱਗੂਗਾ ਤਾਂ ਆਡੀਅੰਸ ਦੀਆਂ ਅੱਖਾਂ ਖੁੱਲਣਗੀਆਂ ਵੀ ਇਹ ਕਿਉਂ ਨਹੀਂ ਰਿਲੀਜ਼ ਹੋਣ ਦਿੱਤੀ ਜਾ ਰਹੀ, ਇਹਦੇ ਪਿੱਛੇ ਕਾਰਨ ਕੀ ਹੈ, ਕੀ ਇਹੋ ਜਿਹੇ ਸਰਕਮਸਟੈਂਸਸ ਬਣੇ ਕਿ ਵਰਲਡ ਵਾਈਡ ਹੀ ਰਿਲੀਜ਼ ਨਹੀਂ ਹੋ ਰਹੀ ਫਿਲਮ ਜਾਂ ਡਿਲੇ ਹੋ ਗਈ। ਪਰ ਐਸੇ ਨਾਲ ਨਾਲ ਮੈਂ ਉਮੀਦ ਕਰੂੰਗਾ ਕਿ ਇਹ ਵਿਦਆਊਟ ਕੱਟਸ ਹੀ ਫਿਲਮ ਆਵੇ, ਚਾਹੇ ਨੈਟਫਲਿਕਸ ਦਾ ਰੁੱਖ ਕਰਨਾ ਪਵੇ, ਚਾਹੇ ਇੱਕ ਆਪਦੀ OTT app ਨਵੀਂ ਕਿਉਂ ਨਾ ਬਣਾਉਣੀ ਪਵੇ, ਇਹ ਮੂਵੀ ਤੁਹਾਨੂੰ ਦਿਖਣੀ ਚਾਹੀਦੀ ਹੈ ਵਿਦਆਊਟ ਐਨੀ ਕੱਟਸ।